ਦੀ ਤਰਫ ਤੋਂ ਦਸਤਖਤ ਹੀ ਨਹੀਂ ਕੀਤੇ, ਜਿਹਦਾ ਮਤਲਬ ਹੈ ਸਿੱਖ ਦੇ ਦਸਤਖਤ ਕਨਸਟੀਟਿਊਸ਼ਨ ਦੇ ਉੱਤੇ ਨਹੀਂ ਹੋਏ ਹੋਏ। ਇਸੇ ਕਰਕੇ ਕਿ ਜਿਹੜੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਉਹ ਜੀ ਇਰਾਕ ਦੇ ਵਿੱਚ 38 ਸਿੱਖ ਮਾਰਤੇ, ਉਦੋਂ ਗੌਰਮੈਂਟ ਨੇ ਨਹੀਂ ਕੀਤਾ, ਸੈਂਟਰ ਨੇ। ਪਸ਼ਾਵਰ ਦੇ ਵਿੱਚ ਇੱਕ ਸਿੱਖ ਮਾਰਤਾ ISIS ਨੇ, ਉਹਦੇ ਬਾਰੇ ਕੁਝ ਨਹੀਂ ਕੀਤਾ ਹੈਗਾ। ਫਿਰ ਸ੍ਰੀਨਗਰ ਦੇ ਵਿੱਚ ਇੱਕ ਸਿੱਖ ਬੀਬੀ ਸੀਗੀ ਪ੍ਰਿੰਸੀਪਲ ਸੁਪਿੰਦਰ ਕੌਰ, ਉਹਨੂੰ ਮਰਵਾਤਾ। ਸੋ ਇਹ ਸਾਰੀਆਂ ਲਿਸਟਾਂ ਹੈਗੀਆਂ ਜਿਹੜਾ ਕਿ ਸਾਨੂੰ ਇਹ ਬਹੁਤ, ਹੁਣ ਦੇਖੋ ਝੋਨੇ ਦਾ ਭਾਅ ਕਿੰਨਾ ਹੋਇਆ ਹੋਇਆ, ਇੱਥੇ ਤਾਂ ਬਹੁਤ ਥੋੜ੍ਹਾ ਹੈਗਾ ਤੇ 2 ਗੁਣਾ 3 ਗੁਣਾ ਪਾਕਿਸਤਾਨ ਦੇ ਵਿੱਚ ਹੈ। ਅਸੀਂ ਕਹਿੰਦੇ ਹਾਂ ਬਾਰਡਰ ਖੋਲ੍ਹੋ, ਉੱਥੇ ਤੁਹਾਨੂੰ ਲਾਲਿਆਂ ਨੂੰ ਵੀ ਬਹੁਤ ਪੈਸਾ ਆਊਗਾ, ਸਿਰਫ ਸਿੱਖਾਂ ਨੂੰ ਨਹੀਂ ਆਊਗਾ। ਜ਼ਿਮੀਂਦਾਰ ਲੁੱਟਿਆ ਹੋਇਆ ਫਲੱਡ ਤੋਂ ਬਾਅਦ ਉਹ ਉੱਤੇ ਉੱਠ ਪਊਗਾ। ਜੇ ਬਾਰਡਰ ਖੁੱਲ੍ਹ ਜੇ ਤੇ ਸਾਡਾ ਝੋਨਾ ਉੱਧਰਲੇ ਪਾਸੇ ਇਰਾਕ, ਈਰਾਨ, ਉੱਧਰਲੇ ਪਾਸੇ ਮੁਸਲਮਾਨ ਦੇਸ਼ਾਂ 'ਚ ਚਲਿਆ ਜਾਵੇ। ਤੇ ਇਹ ਇੱਕ ਬਾਰਡਰ ਇਰਾਕ ਦੇ ਵਿੱਚ ਇੰਡੀਆ ਖੋਲ੍ਹਣਾ ਚਾਹੁੰਦਾ ਹੈ, ਚਬਾਰ ਦਾ ਪੋਰਟ ਹੈ ਜਿਹੜੀ ਬੰਦਰਗਾਹ। ਹੁਣ ਈਰਾਨ ਦੇ ਵਿੱਚ ਬਾਰਡਰ ਖੋਲ੍ਹਣ ਦਾ ਕੀ ਮਤਲਬ ਹੈ ਕਿ ਅਸੀਂ ਅਫਗਾਨਿਸਤਾਨ, ਈਰਾਨ, ਇਰਾਕ ਦੇ ਨਾਲ ਉੱਥੋਂ ਟ੍ਰੇਡ ਕਰਿਆ ਕਰਾਂਗੇ, ਜਦੋਂ ਘਰ ਦੇ ਵਿੱਚ ਤਾਂ ਗੰਗਾ ਵਗਦੀ ਹੈ ਇਹ ਵਾਹ ਕੇ, ਉੱਥੇ ਕਿਉਂ ਨਹੀਂ ਇਹ ਖੋਲ੍ਹ ਸਕਦੇ ਹੈਗੇ? ਇਹੀ ਹੈ ਕਿ ਸਿੱਖਾਂ ਨੂੰ ਅਸੀਂ ਥੱਲੇ ਦਬਾ ਕੇ ਰੱਖਣਾ ਹੈ, ਹੋਰ ਇਹਨਾਂ ਦਾ ਕੋਈ ਐਸੀ ਵੈਸੀ ਕੋਈ ਗੱਲ ਨਹੀਂ। ਜੇ ਜੰਗ ਲਾਉਂਦੇ ਹੈ ਤੇ ਸਿੱਖ ਨੂੰ ਪੁੱਛਦੇ ਨਹੀਂ। ਹੁਣ ਸੰਦੂਰ, ਆਪਰੇਸ਼ਨ ਸੰਦੂਰ ਹੈ, ਹਾਂ, ਅਸੀਂ ਸਿੱਖ ਤਾਂ ਸੰਦੂਰ ਨੂੰ ਨਾ ਦੇਖਦੇ ਹਾਂ ਨਾ ਲਾਉਂਦੇ ਹਾਂ, ਹੈ ਨਾ? ਪਰ ਤੁਸੀਂ ਹਿੰਦੂ ਤਾਂ ਸੰਦੂਰ ਨੂੰ ਦੇਖਦੇ ਵੀ ਹੋ, ਹੱਥ ਵੀ ਲਾਉਂਦੇ ਹੋ। ਮੋਦੀ ਸਾਹਿਬ ਨੇ ਦੇਖਿਆ ਤਾਂ ਸੰਦੂਰ ਹੈਗਾ, ਪਰ ਉਹਨੂੰ ਹੱਥ ਤਾਂ ਨਹੀਂ ਕਦੇ ਲਾਇਆ ਹੈਗਾ। ਸੋ ਮੇਰਾ ਮਤਲਬ ਕਦੇ ਸੰਦੂਰ ਕਰਤਾ, ਕਦੇ ਇਹ ਬਾਲਾਕੋਟ ਕਰਤਾ, ਕਦੇ ਸਰਜੀਕਲ ਸਟ੍ਰਾਈਕਸ ਕਰਤੀਆਂ। ਗੱਲ ਇਹ ਹੈ ਕਿ ਜੇ ਪਾਕਿਸਤਾਨ ਹਮਲਾ ਕਰਦੇ ਫਿਰ ਸਾਡਾ ਪੰਜਾਬ ਤਾਂ ਬਣ ਜੂਗਾ ਇਹ ਬੈਟਲਫੀਲਡ, ਮੈਦਾਨ ਜੰਗ, ਜਿਹਦੇ ਵਿੱਚ ਤੁਸੀਂ ਵੀ ਮਰੋਗੇ, ਅਸੀਂ ਵੀ ਮਰਾਂਗੇ, ਈਸਾਈ ਵੀ ਮਰਨਗੇ, ਸਾਰੇ ਮਰਨਗੇ। ਉੱਧਰ ਪੰਜਾਬ ਦੇ ਬੰਦੇ ਪਾਕਿਸਤਾਨ ਦੇ ਵਿੱਚ ਮਰ ਜਾਣਗੇ, ਦੋਨੋਂ ਪੰਜਾਬਾਂ ਦਾ ਜੰਗ ਹੋਊਗਾ। ਮੇਰਾ ਮਤਲਬ ਇਹ ਕਾਹਦੀ ਇਹ ਸਿਆਸਤ ਹੈ ਕਿ ਇਹ ਦੋਨੋਂ ਪੰਜਾਬਾਂ ਨੂੰ ਇਹ ਅੱਗ ਲਗਵਾ ਦਿਓ, ਉੱਧਰ ਮੁਸਲਮਾਨ ਮਰਵਾ ਦਿਓ, ਇੱਧਰ ਸਿੱਖ ਮਰਵਾ ਦਿਓ ਤੇ ਇੱਥੇ ਪੱਕਾ ਹਿੰਦੂ ਰਾਸ਼ਟਰ ਫਿਰ ਬਣ ਜਾਵੇ। ਸੋ ਮੇਰਾ ਮਤਲਬ ਇਹ ਹੈ ਕਿ ਜਦੋਂ ਵੀ ਕੋਈ ਗੱਲ ਹੁੰਦੀ ਹੈ ਸੈਂਟਰ ਦੇ ਵਿੱਚ, ਸਾਡੀ ਗੱਲ ਨਹੀਂ। ਹੁਣ ਪੰਜਾਬ ਯੂਨੀਵਰਸਿਟੀ ਦੇ ਵਿੱਚ ਰੌਲਾ ਪਾਤਾ, ਉਹਨਾਂ ਦੀ ਸੈਨੇਟ ਖਤਮ ਕਰਤੀ। ਫਿਰ ਰੋਜ਼ ਕੋਈ ਨਾ ਕੋਈ ਸ਼ੈਤਾਨੀ ਹੁੰਦੀ ਰਹਿੰਦੀ ਹੈ। ਅਸੀਂ ਕਹਿੰਦੇ ਹਾਂ ਕਿ ਚੰਡੀਗੜ੍ਹ ਪੰਜਾਬ ਦਾ ਹੈ, ਚੰਡੀਗੜ੍ਹ ਸਾਨੂੰ ਦਿਓ ਤੇ ਬਾਕੀ ਜਿਹੜੇ ਇਹ ਪੰਜਾਬੀ ਬੋਲਦੇ ਹਲਕੇ ਹਿਮਾਚਲ ਤੇ ਹਰਿਆਣੇ ਦੇ ਵਿੱਚ ਹੈਗੇ ਆ, ਉਹ ਸਾਨੂੰ ਵਾਪਸ ਦਿਓ। ਕੋਈ ਗੱਲ ਸੁਣਨ ਨੂੰ ਤਿਆਰ ਹੀ ਨਹੀਂ, ਨਾ ਕੋਈ ਗੱਲ ਕਰਦਾ ਹੈ, ਨਾ ਕੋਈ ਬਾਤ ਕਰਦਾ ਹੈ। ਹੁਣ ਜਦੋਂ ਬੰਬੇ ਦੇ ਵਿੱਚ ਅਟੈਕ ਹੋਇਆ ਸੀਗਾ ਇਹ ਵੱਡੇ ਵੱਡੇ ਹੋਟਲ ਤਾਜ ਦੇ ਉੱਤੇ, ਤੇ ਹੋਰ ਕਿੰਨੇ ਬੰਦੇ ਮਾਰੇ ਗਏ ਸੀਗੇ, ਉਦੋਂ ਸੈਂਟਰ ਦਾ ਹੋਮ ਮਿਨਿਸਟਰ ਸੀਗਾ ਇਹ ਪਟੇਲ ਸਾਹਿਬ, ਉਸ ਨੂੰ ਅਸਤੀਫਾ ਦੇਣਾ ਪਿਆ। ਪਰ ਹੁਣ ਜੇ ਇਹ ਏਡਾ ਵੱਡਾ ਅਟੈਕ ਫੇਰ ਹੋ ਗਿਆ ਦਿੱਲੀ ਦੇ ਵਿੱਚ, ਤੇ ਅਮਿਤ ਸ਼ਾਹ ਨੇ ਅਸਤੀਫਾ ਕਿਉਂ ਨਹੀਂ ਦਿੱਤਾ ਹੈਗਾ?